ਚ ਬੈਠੇ ਸੀ, ਉਹ ਆਪ ਡੀਲ ਕਰਵਾ ਕੇ ਗਏ।
ਜੇ ਅਸੀਂ ਭਾਜੀ ਕੱਟ ਨਹੀਂ ਲਵਾਉਂਦੇ, ਸਾਡੀ ਤਾਂ ਪੇਮੈਂਟ ਹੀ ਨਹੀਂ ਮਿਲਦੀ। ਤੇ ਜਿਹੜਾ ਜ਼ਿਮੀਂਦਾਰ ਅੱਗੇ ਤੁਹਾਨੂੰ ਵੀ ਪਤਾ ਵਿਆਜ ਤੇ ਆੜ੍ਹਤੀ ਤੋਂ ਪੈਸੇ ਲੈਂਦੇ, ਉਹ ਕਿੱਦਾਂ ਕਰਜ਼ਾ ਲਾਹੁਣਾ ਸਰ? ਇਹ ਵੀ ਜਵਾਬ ਹੁਣ ਮਜਬੂਰ ਨੂੰ ਜ਼ਿਮੀਂਦਾਰ ਉੱਥੇ ਫਾਹਾ ਲਵੇ, ਦੱਸੋ ਕੋਈ ਆਮ ਜੀ। ਹੁਣ ਦੇਖੋ ਸਰ, 4 ਦਿਨ ਹੋ ਗਏ ਅਸੀਂ ਰੋਣ ਪਿੱਟਣ ਡਏ ਆਂ। ਹਾਂਜੀ। ਆਹ ਸਾਡਾ ਤੁਹਾਡੇ ਸਾਹਮਣੇ ਉਹ ਹਾਲਾਤ ਤੇ ਇਹਦਾ ਹਾਲਾਤ ਕਿੱਦਾਂ ਦੇ ਹਾਲਾਤ ਆ। ਆਹ ਜੀ ਪੁਲ ਬਾਈ ਦੇ ਧੱਕ ਵੱਜਦੀ ਆ, ਪੁਲ ਦੀ ਪੁਲ ਰੁੜ੍ਹਦੀ ਆ। ਸਾਡਾ ਤਾਂ ਬਿਲਕੁਲ ਜਾਨੀ ਦਾ ਨੁਕਸਾਨ, ਅੱਗੇ ਵੀ ਤੁਹਾਡੇ ਸਾਹਮਣੇ ਮੁੰਡਾ ਸਾਡਾ ਮਰਿਆ, ਇਸੇ ਕਰਕੇ ਮਰਿਆ ਸਰ। ਅਸੀਂ ਉਦਣ ਤੇ ਰੋਣ ਪਿੱਟਣ ਡਏ ਆ, ਤੁਹਾਡੇ ਕੋਲ ਖਬਰ ਜਾਣ ਡਈ ਹੈ ਸਰ ਵੀ ਸਾਡੇ ਨਾਲ ਕੀ ਹੋ ਰਿਹਾ, ਸਾਡੇ ਚਾਰੇ ਪਾਸੇ ਬੰਨਾਂ ਦੇ ਹਾਲਾਤ ਕੀ ਆ। ਜੇ ਸਾਡੇ ਇੰਚਾਰਜ ਸਾਹਿਬ ਹੀ ਨਾ ਸਾਡਾ ਪਤਾ ਲੈਣਗੇ, ਸਾਡਾ ਕਿਹਨੇ ਪਤਾ ਲੈਣਾ?
ਤੁਹਾਨੂੰ ਪਤਾ ਹੋਣਾ, ਨੌਲੇਜ ਤੁਹਾਡੀ ਚ। ਕਾਕੜ ਸਾਹਿਬ ਉਦੋਂ ਗੇੜਾ ਕੱਢ ਕੇ ਗਏ ਸੀਗੇ, ਪਰ ਮੁੜ ਕੇ ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਇਹਦਾ ਕੋਈ ਹੱਲ ਕੀਤਾ।
19 ਚ ਵੀ ਇਹ ਹਾਲ ਆ, 23 ਚ ਵੀ ਹਾਲ, ਹੁਣ ਫੇਰ ਇਹ ਹਾਲ ਹੋ ਗਿਆ।
ਕਹਿੰਦੇ ਸੀ ਵੀ ਆਹ ਕਰ ਦਿਆਂਗੇ ਜਾਂ ਕਿੱਦਾਂ ਕਰ ਦਿਆਂਗੇ ਜਦੋਂ ਪਾਣੀ
ਦੂਸਰਾ ਸਰ, ਪਾਣੀ ਇਹਦੇ ਵਿੱਚ ਆਪਾਂ ਨੂੰ ਪਤਾ ਗੰਦਾ ਪੈਂਦਾ, ਪਰ ਪਾਣੀ ਹੁਣ ਸਾਨੂੰ ਇਹ ਨਹੀਂ ਪਤਾ ਜਿਹੜਾ ਚਿੱਟਾ ਪਾਣੀ ਆ ਰਿਹਾ, ਪਾਣੀ ਵਧਿਆ ਕਿਸ ਕਰਕੇ, ਕੋਈ ਗੱਲ ਦਾ ਪਤਾ ਨਹੀਂ। ਇਹ ਅਪਡੇਟ ਤਾਂ ਸਰ ਤੁਹਾਡੇ ਕੋਲ ਅਫਸਰਾਂ ਤੋਂ ਆਉਂਦੀ ਆ।
ਪੰਡੋਰੀ ਸਾਹਿਬ, ਕਿਸਾਨ ਨੂੰ
ਜਦੋਂ ਦੇ ਨਾਲ
ਪਾਣੀ ਵਧਿਆ, ਇਹ ਬੇਈਂ ਦਾ ਹੀ ਵਧਿਆ ਨਾ।
ਸਰ, ਬੇਈਂ ਦੇ ਵਿੱਚ ਪਾਣੀ ਮੀਂਹ ਦਾ ਹੋ ਸਕਦਾ,
ਜਦੋਂ ਦਾ ਭਾਜੀ ਪਾਣੀ ਚੱਲਦਾ ਵਾ,
ਪਰ ਮੀਂਹ ਦਾ ਹੋ ਸਕਦਾ ਮੰਨਦੇ ਥੋੜਾ ਬਸ, ਸਰ ਪਾਣੀ ਹੱਦ ਤੋਂ ਜ਼ਿਆਦਾ ਵਧਿਆ।
ਮੈਂ ਉਹੀ ਕਹਿਣਾ ਜੀ, ਪਿਛਲੇ ਪਾਸੇ ਜਿਹੜੀ ਜਲੰਧਰ ਵਾਲੀ ਬੇਈਂ, ਉਹ ਪੁਲ ਦੇ ਨਾਲ ਲੱਗੀ ਚੱਲਦੀ ਹੈ।
ਦੂਸਰੀ ਸਰ, ਆਹ ਜਿਹੜੀ ਬੂਟੀ ਆ, ਇਹਦੀ ਜੇ ਧੱਕ ਵੱਜਦੀ ਸਾਡੀ ਪੁਲ ਤੁਰ ਜਾਣੀ। ਉਹ ਪਰਲੇ ਸਾਈਡ ਤੋਂ ਕੋਨਾ ਦੇਖ ਲਿਓ, ਨਿਕਲਿਆ ਹੋਇਆ ਕੋਨਾ ਇਹਦਾ ਪੁਲ ਦਾ।
ਆਹ ਜਿਹੜੀ ਆ ਲੰਘਣ ਨਹੀਂ ਦਿੰਦੀ ਪਾਣੀ।
ਸਰ, ਇਹਨੇ ਹੁਣ ਕਾਰਨ ਤੇ ਇਹੀ ਹੈ, ਇਹ ਉੱਤੋਂ ਦੀ ਤਾਂ ਲੰਘ ਨਹੀਂ ਸਕਦਾ, ਥੱਲੇ ਦੀ ਜਿਹੜੀ ਉਹ ਡਾਫ ਲੱਗਣੀ ਕਿਉਂਕਿ ਉਚਾਈ ਘੱਟ ਆ।
ਫੇਰ ਪੰਡੋਰੀ ਸਾਹਿਬ, ਹਰ ਕੋਈ ਲੀਡਰ ਵੀ ਕਿਸਾਨਾਂ ਨੂੰ ਕੋਸਦਾ ਵੀ ਝੋਨਾ ਲਾ ਲਾ ਕੇ ਪਾਣੀ ਥੱਲੇ ਲਈ ਜਾਂਦੇ, ਪਰ ਸਰਕਾਰਾਂ ਦਾ ਧਿਆਨ ਨਹੀਂ। ਇਹ ਵੇਈਂ ਪਸ਼ੂ ਚਾਰਦੇ ਬਜ਼ੁਰਗ ਪਾਣੀ ਪੀਂਦੇ ਰਹੇ ਬੁੱਕਾਂ ਨਾਲ ਇਹਦੇ ਵਿੱਚੋਂ।
ਬਿਲਕੁਲ ਚਿੱਟਾ।
ਤੇ ਜਦੋਂ ਪਾਣੀ ਆਉਂਦਾ ਸੀ, ਇਹ ਚ ਥੋੜਾ ਜਿਹਾ ਵੀ ਆਉਂਦਾ ਸੀ ਤੇ ਲਾਗੇ ਲਾਗੇ 10 ਪਿੰਡਾਂ ਦੀਆਂ ਬੋਰਾਂ ਦੀਆਂ ਚੋਟਾਂ ਵਧ ਜਾਂਦੀਆਂ ਸੀ। ਤੇ ਇਹ ਹੁਣ ਗੰਦ ਪਾ ਕੇ ਕੈਂਸਰ ਨੂੰ ਸੱਦਾ ਦੇਣ ਵਾਲੀ ਗੱਲ ਆ। ਇਹ ਹੁਣ ਸਰਕਾਰਾਂ ਕਰਨ ਕੁਛ ਫੇਰ ਹੀ ਆ।
ਸਾਰੀਆਂ ਫੈਕਟਰੀਆਂ ਦਾ ਪਾਣੀ ਪੈਂਦਾ ਜੀ।
ਇਹ ਪਵਾਉਂਦੇ ਲੀਡਰ ਹੀ, ਸਰਕਾਰਾਂ ਹੀ ਪਵਾਉਂਦੀਆਂ। ਇੱਥੇ ਧਰਨਾ ਲੱਗਦਾ ਰਿਹਾ ਵਾ, ਸਾਰੇ ਫੈਕਟਰੀ ਵਾਲਿਆਂ ਹੱਲ ਸੀਗੇ ਆ ਜੀਰੇ।
ਇਹ ਸਾਲਾ ਪਾਣੀ ਜੇ ਨਜ਼ਰ ਪੈਣਾ ਬੰਦ ਨਹੀਂ ਹੁੰਦਾ, ਨਜ਼ਰ ਕੱਖ ਨਹੀਂ ਆਉਣਾ।
30-35 ਸਾਲ ਤੋਂ ਖਰਾਬ ਹੋ ਗਿਆ।
ਬੰਦ ਛੱਡੋ, ਸਾਡੀ ਸੜਕ ਮਨਜ਼ੂਰ ਹੋਈ ਆ ਤੁਹਾਡੇ ਅੱਗੇ, ਸਰਕਾਰ ਤੁਹਾਡੀ ਆ, ਹੱਥ ਬੰਨ੍ਹ ਕੇ ਬੇਨਤੀ, ਇਹਨੂੰ ਹੀ ਅੱਗ ਲਾ ਦਿਓ। ਸਾਡੇ ਦੇਖੋ, ਮੇਰੇ ਬੱਚੇ, ਮੈਂ ਪੜ੍ਹ ਗਿਆ ਸਕੂਲ ਦੇ ਵਿੱਚ, ਮੈਂ ਤੁਹਾਨੂੰ ਸਰ ਅੱਗੇ ਵੀ ਸਵਾਲ ਇਹੀ ਕਰਦਾ, ਹਰ ਬੰਦੇ ਨੂੰ ਕਰਦਾ, ਮੈਂ ਨਹੀਂ ਹਟਦਾ ਪਿੱਛੇ। ਅਸੀਂ ਪੜ੍ਹ ਗਏ, ਸਾਡੇ ਮਾਂ ਪਿਓ ਵੀ ਇਸ ਸਕੂਲ 'ਚ ਪੜ੍ਹ ਗਏ। ਜੇ ਅਸੀਂ ਬੱਚਿਆਂ ਨੂੰ ਮਾਣਕ ਭੇਜਦੇ ਆ ਸਰ, ਇੱਥੋਂ ਦੇਖ ਲਿਓ ਸਕੂਟਰੀਆਂ ਦੇ ਉੱਤੇ ਸਾਡੀ ਬੱਚੀ, ਮੇਰੀ ਬੱਚੀ ਦੇ ਜੀ ਸੱਟ ਲੱਗੀ, ਮੈਂ ਤੁਹਾਨੂੰ ਪਿੱਛੇ ਵੀ ਸਕੂਲ 'ਚ ਸਵਾਲ ਕੀਤਾ ਸਰ।
ਮੈਨੂੰ ਪਤਾ ਕੀ।
ਸਰ ਦੱਸੋ, ਅਸੀਂ ਸਾਡਾ ਕਸੂਰ ਬੱਚਿਆਂ ਦਾ ਕੀ ਆ? ਸਾਡਾ ਅਸੀਂ ਨਿਕਲ ਗਈ ਸਾਡੀ ਜ਼ਿੰਦਗੀ ਅਨਪੜ੍ਹਤਾ ਦੇ ਵਿੱਚ, ਪੜ੍ਹੇ ਆ, ਮਜਬੂਰੀ 10-10 ਕਰਕੇ ਪੜ੍ਹੇ ਆ। ਹੁਣ ਸਾਡੇ ਉਹ ਬੱਚੇ ਉੱਥੋਂ ਤੱਕ ਜਾਣ ਲਈ ਇੰਨੀ ਕੁ ਪਰੇਸ਼ਾਨੀ ਆ, ਤੁਹਾਨੂੰ ਪਤਾ ਸਰ, ਜਲੰਧਰ ਤੋਂ ਲੈ ਕੇ ਇੰਨਾ ਟਾਈਮ ਲੱਗਦਾ ਜਿੰਨਾ ਸਾਡੇ ਬੱਚਿਆਂ ਦਾ ਇੱਥੋਂ ਲੈ ਕੇ ਤੇ ਮਾਣਕ ਤੱਕ ਲੱਗਦਾ।
ਸੜਕ ਬਹੁਤ
ਨਸ਼ੇ ਵਾਲੇ ਤੁਹਾਨੂੰ ਪਤਾ ਸਰ, ਅੱਜ ਕੱਲ੍ਹ ਨਸ਼ਾ ਜ਼ਿਆਦਾ, ਚਲੋ ਘੱਟ ਹੋਇਆ, ਰਸਤੇ ਦੇ ਵਿੱਚ ਨਸ਼ੇ ਵਾਲੇ ਮੁੰਡੇ ਵੀ ਖੜੇ ਹੁੰਦੇ, ਕਿਹਨੂੰ ਕਿਹਨੂੰ ਡੱਕੀਏ ਅਸੀਂ ਆਪਦੀਆਂ ਧੀਆਂ ਦਾ ਸੇਫ ਕਿੱਥੋਂ ਕਰੀਏ ਸੇਫ, ਦੱਸੋ।
ਬਾਕੀ ਹੁਣ ਜਦੋਂ ਬਣਨੀ ਤੇ ਬਣਨੀ ਉਦੋਂ ਹੀ ਆ, ਇੰਨਾ ਕੁ ਕਰੋ ਵੀ ਆ ਮਾੜਾ ਜਿਹਾ ਪਾਣੀ ਹਟਦਾ ਵਾ, ਇਹ ਤੇ ਗਟਕਾ ਪਵਾ ਕੇ ਥੋੜਾ ਜਿਹਾ ਨਲ ਤੋਂ ਲੈ ਕੇ ਥੋੜਾ ਜਿਹਾ
ਪਾਈ ਆ, ਪਾਈ।
ਗਟਕਾ ਪਵਾ ਦਿਓ। ਹਾਂ, ਸਾਡਾ ਇੱਕ ਹੋਰ ਆ ਸਰ, ਸਾਨੂੰ ਅਸੀਂ ਕਹਿੰਦੇ ਆ ਸੜਕ ਪਟਾਈ ਦਿਓ, ਪੱਟ ਦਿਓ। ਆਹ ਮੁਲਾਜ਼ਮ ਵੀ ਜਾਂਦੇ ਆ, ਜੇ ਬਾਈ ਵੀ ਇਹਨਾਂ ਨੂੰ 112 ਤੇ ਕਾਲ ਜਾਂਦੀ ਆ, 1.5 ਘੰਟੇ ਬਾਅਦ ਵਿਚਾਰੇ ਪਹੁੰਚਦੇ ਆ। ਕਾਰਨ ਇਹਨਾਂ ਨੂੰ ਮੁਲਾਜ਼ਮਾਂ ਨੂੰ ਇੰਨੀ ਦਿੱਕਤ ਆ, ਗੱਡੀ ਪਿੰਡ ਤੱਕ ਪਹੁੰਚਦੀ ਬੜੀ ਔਖੀ ਆ। ਐਦਾਂ ਦਾ ਟੋਏ ਸਰ।
ਆਹ ਮੈਨੂੰ ਪਹਿਲਾਂ ਕਰਾ ਲੈਣ ਦਿਓ।
ਇੱਕੋ ਸਾਡੀ ਸੜਕ ਪਟਾ ਦਿਓ ਸਾਡੀ ਇੱਕ।
ਇਹਦੀ ਸਫਾਈ ਕਰੋ, ਜੇ ਨਹੀਂ ਸਰਕਾਰ ਕਰਾ ਸਕਦੀ, ਜ਼ਿਮੀਂਦਾਰਾਂ ਨੂੰ ਕਹਿ ਦਿਓ ਆਪੇ ਇਹਦੀ ਥੱਲੋਂ ਰੇਤਾ ਰੂਤਾ ਨਿਕਲੇ, ਖਾਲੀ ਜਾਵੇ ਇਹ।
ਆ ਭਰੀ ਵਾਲੀ ਆ।
ਕਿਉਂਕਿ ਸਹੀ ਸਰ ਮਜਬੂਰ ਆ, ਸਾਡੀ ਮਜਬੂਰੀ ਹੈ ਤੁਹਾਡੇ ਤੱਕ ਇਹ ਗੱਲ ਕਹਿਣ ਦੀ।
ਹੁਣ ਆਹ ਝੋਨਿਆਂ ਤੇ ਸਾਰਾ ਖਰਚਾ ਹੋ ਚੁੱਕਾ ਵਾ।
ਕਲਾਲੀ ਦੀ।
ਹੁਣ ਸਿਰਫ ਵੱਢਣਾ ਸੀਗਾ, ਖਾਦਾਂ ਦਵਾਈਆਂ ਤੱਕ ਸਾਰਾ ਕੁਝ ਨਿਸਾਰ ਚ ਝੋਨੇ ਸਾਰੇ।
ਕੱਲ੍ਹ ਫਿਰ ਮਸ਼ੀਨ ਆਈ ਸੀ?
ਕੱਲ੍ਹ ਮਸ਼ੀਨ ਆਈ ਸੀਗੀ, ਉਹ ਰਸਤਾ ਉਹਨਾਂ
ਥੋੜ੍ਹਾ ਜਿਹਾ ਚੱਲੀ, ਥੋੜ੍ਹਾ ਜਿਹਾ।
ਪਰ ਉਹ ਆਉਂਦੀ ਉਦੋਂ ਹੀ ਆ ਜਦੋਂ ਕਹਿੰਦੇ ਬੂਹੇ ਆਈ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ।
ਉਹ ਸ਼ਾਮਾਂ ਨੂੰ ਲਿਆਉਂਦੇ ਆ, ਸ਼ਾਮਾਂ ਨੂੰ ਲੈ ਕੇ ਮੁੜ ਕੇ ਉਦੋਂ ਚੱਲ ਜਾਂਦੇ ਲੋਕ ਵੀ।
ਮੈਂ ਤਹਿਸੀਲਦਾਰ ਸਾਹਿਬ ਨੂੰ ਉਦਣ ਇਹ ਸਵਾਲ ਕੀਤਾ, ਇਹ ਕਹਿੰਦੇ ਵੀ ਸਫਾਈ ਵਾਲਾ ਮਹਿਕਮਾ ਹੋਰ ਆ।
ਉਹ ਡਰੇਨ ਮਹਿਕਮਾ ਹੀ ਆ।
ਹਾਂਜੀ ਹਾਂਜੀ।
ਨਹੀਂ, ਸੜਕਾਂ ਛੁੜਕਾਂ ਸਾਰਾ ਇਹ ਤਹਿਸੀਲਦਾਰ ਐਸਡੀਐਮ ਸਾਹਿਬ ਦੇ ਅੰਡਰ ਹੈਗਾ। ਕੱਲ੍ਹ ਐਸਡੀਐਮ ਸਾਹਿਬ ਆਏ ਸੀ ਇੱਥੇ, ਅਸੀਂ ਕਿਹਾ ਜਾ ਕੇ ਕਹਿੰਦੇ ਆ ਉਹਨਾਂ ਨੂੰ, ਤੇ ਉਹ ਗੱਡੀ 'ਚ ਬਹਿ ਗਏ ਫੋਟੋ ਫਾਟੋ ਖਿਚਾ ਕੇ।
ਉਹ ਵੀ ਘੰਟਾ ਲਾਉਂਦੇ ਆ ਤੇ ਉਹਦੀ ਫੋਟੋ ਖਿੱਚਦੇ, ਉਹਨੂੰ ਤੋਰ ਦਿੰਦੇ ਆ ਜੇਸੀਬੀ ਨੂੰ।
ਚਲੋ ਉਹਨਾਂ ਨੇ ਤਾਂ ਅਫਸਰਾਂ ਨੂੰ ਕਹਿਣਾ ਹੁੰਦਾ।
ਉਹ ਇੱਕ ਨਾ ਟੁੱਟ ਟੁੱਟ ਜਦੋਂ ਮੁੜ ਕੇ ਦਾ ਨੜਾ ਨਿਕਲ ਗਿਆ ਤੇ ਮਾੜਾ ਮੋਟਾ ਫਰਕ ਪੈ ਜਾਂਦਾ।
ਆਹ ਤਾਂ ਬਿਲਕੁਲ ਨਾਲ ਫਸੀ।
ਹਾਂਜੀ ਹਾਂਜੀ, ਉਹ ਜਿੱਦਾਂ ਵੱਡਾ ਨੜਾ ਹੋਇਆ ਉਹ ਵਿੱਚ ਫਸਣਾ ਵਾ, ਉਹ ਚੱਕ ਕੇ ਬਾਹਰ ਨਿਕਲ ਜੇ, ਹੌਲੀ ਹੌਲੀ ਟੁੱਟਦਾ ਟੁੱਟਦਾ।
ਸਹੀ ਹੋ ਤੁਸੀਂ? ਹਾਂਜੀ। ਠੀਕ ਆ, ਵਾ ਕੱਲ੍ਹ ਲਾਈ ਮਸ਼ੀਨ ਵੀ?
ਕੱਲ੍ਹ ਲਾਈ ਸੀ ਜੀ। ਕੱਲ੍ਹ ਨਾ ਇਹ ਕੁਛ ਤਾਂ ਇਹ ਸੀਗਾ ਜੀ ਵੀ ਜਿੰਨਾ ਪ੍ਰਧਾਨ ਸਾਹਿਬ ਨਾਲ ਗੱਲ ਹੋਈ ਸੀ।
ਉਹ ਕੱਲ੍ਹ ਪਾਣੀ ਖੜ੍ਹਾ ਵਾ, ਹੁਣ ਪਾਣੀ ਉਹ ਗਾੜੀ ਕੱਢ ਕੇ ਸੁੱਟਦੇ ਸੀ, ਅਗਾਂਹ ਤੁਰਦੀ ਨਹੀਂ, ਅਗਲੇ ਬੰਨੇ ਰੋਕ ਲੱਗੀ ਜਾਂਦੀ ਸੀ। ਇਹ ਪਹਿਲਾਂ ਕਰਨ ਵਾਲੇ ਕੰਮ ਆ।
ਮੈਂ ਮਸ਼ੀਨ ਮੰਗਵਾ ਲਈ ਸੀ ਤੇ ਉਹ ਕੁਛ ਤਾਂ ਬੰਦੇ ਕਹਿੰਦੇ ਸੀ ਵੀ ਸਾਡੇ ਵਾਹਣ ਨਹੀਂ ਲਗਾਓ, ਕਹਿੰਦੇ ਵੀ ਚੱਕ ਕੇ ਉੱਧਰ ਸੁੱਟ ਦਿਓ। ਕੱਲ੍ਹ ਦਰਿਆ ਭਰਿਆ ਪਿਆ ਸੀ, ਗਾਡਰ ਤੋਂ ਸਿਰਫ 2.5 ਇੰਚ ਪਾਣੀ ਥੱਲੇ ਸੀ।
ਕਿੱਥੇ ਸੁੱਟਦੇ?
ਉਧਰਲੇ ਪਾਸੇ।
ਨਹੀਂ, ਇਹਦਾ ਕੋਈ ਹੋਰ ਹੱਲ ਨਹੀਂਗਾ ਵੀ ਇਹਨੂੰ ਬਾਹਰ?
ਹੋਰ ਹੱਲ ਇਹ ਹੈਗਾ ਭਾਜੀ, ਇਹ ਹੈਗਾ ਮਤਲਬ ਹੁਣ ਇਹਦਾ ਸਰਵੇ ਅਸੀਂ ਕਰਕੇ ਕਰਤਾ ਸਟਾਰਟ ਉਧਰ ਕਾਲੇ ਸੰਘਿਆਂ ਤੋਂ ਸਾਰਾ, ਉਹ ਸਰਵੇ ਹੋਊਗਾ ਜੀ, ਇਹਦਾ ਸੈਕਸ਼ਨ ਬਣੂਗਾ।
ਨਹੀਂ, ਜਿਹੜਾ ਆਹ ਤਾਂ ਰੁਕਿਆ ਇਹਨੂੰ
ਇਹਨਾਂ ਦਾ ਮੂੰਹ ਕੱਲ੍ਹ ਸਾਫ਼ ਹੀ ਕਹਿੰਦੇ ਸੀ ਮੂੰਹ ਸਾਫ਼ ਕਰਵਾ ਦਿਓ, ਸਾਡੀ ਦੋ ਖੂਹੀਆਂ ਉਹ ਕਰਵਾਤੀਆਂ ਭਾਜੀ, ਮੈਂ 2 ਘੰਟੇ ਮਸ਼ੀਨ ਲਾ ਕੇ ਇੱਥੇ।
ਨਹੀਂ, ਆਹ ਵੀ ਤਾਂ ਸਾਫ਼ ਕਰਨਾ।
ਇੱਧਰ ਪ੍ਰਧਾਨ ਸਾਹਿਬ ਖੜ੍ਹੇ ਸੀ, ਇੱਧਰ ਕਹਿੰਦੇ ਥੱਲੇ ਮਿੱਟੀ ਲੱਗੀ ਹੋਈ ਹੈ ਜੀ, ਇੱਧਰ ਦੀ ਪਾਣੀ ਨਹੀਂ ਲੰਘਣਾ, ਪਾਣੀ ਕਹਿੰਦੇ ਉੱਧਰ ਤੋਂ ਵੀ ਲੰਘਣਾ, ਮੈਂ ਉੱਧਰੋਂ ਸਾਫ਼ ਕਰਵਾ ਦਾਂ।
ਯਾਰ, ਆਹ ਪੁਲ ਤਾਂ ਅਕਸਰ ਪਾਣੀ ਲੰਘਣ ਨੂੰ ਬਣਾਇਆ।
ਹਾਂਜੀ ਹਾਂਜੀ, ਇਹਦੇ ਥੱਲੇ ਨਾ, ਇਹਦੇ ਥੱਲੇ ਮਿੱਟੀ ਲੱਗੀ ਹੋਈ ਹੈ ਭਾਜੀ, ਮਿੱਟੀ ਵਾਹਵਾ ਲੱਗੀ ਹੋਈ ਹੈ।
ਇਹਦੇ ਇੰਨੀ ਨਹੀਂ ਭਰੀ ਹੋਣੀ।
ਉਹ ਪਾਣੀ ਮਿੱਟੀ ਮੇਨ ਹੈ ਜੀ, ਇਹ ਤੁਰਦੀ ਨਹੀਂ ਸੀ ਜਦੋਂ ਗਾੜੀ ਸੁੱਟਦੇ ਸੀਗੇ।
ਸਰ, ਇੱਕ ਦਿਨ ਨਾਲ ਤਾਂ ਸਾਫ਼ ਹੋਣੀ ਨਹੀਂ। ਇੱਕ ਦਿਨ ਨਾਲ ਸਾਹਿਬ ਜੀ, ਦੇਖੋ ਅੱਗੇ ਵੀ ਪਿੱਛੇ ਸਰਕਾਰਾਂ ਹੁੰਦੀਆਂ ਸੀਗੀਆਂ, ਇਹੀ ਕੱਢ ਕੇ ਸਾਈਡ ਤੇ ਬੰਨ੍ਹ ਤੇ ਸੁੱਟੀ ਜਾਂਦੀ।
ਇੰਨਾ ਕੀ ਨੀਗਾ ਹੈਗਾ,
ਆਹ ਜਿਹੜੀ ਸਾਈਡ ਤੇ ਰੌਂਪ ਆ, ਇਹਦੇ ਉੱਪਰ ਸੁੱਟ ਦਿੰਦੇ ਸੀ।
2 ਕਿਲੋਮੀਟਰ ਤੱਕ
ਨਹੀਂ ਨਿਕਲਦੀ, ਇਹਨੂੰ ਸਾਫ਼ ਕੀਤਾ ਜਾਵੇ, ਸਾਈਡ ਨੂੰ ਕੱਢੀ ਜਾਵੇ, ਦੋਨਾਂ ਸਾਈਡਾਂ ਤੇ ਬੰਨੀ ਲੱਗੀ ਹੋਈ ਆ। ਸਰ, ਜੇਸੀਬੀ
ਬੰਨ੍ਹ ਤੇ ਸੁੱਟੀ ਜਾਵੇ, ਇੱਧਰੋਂ ਵੀ ਉੱਧਰੋਂ ਵੀ।
ਇਹ ਆ ਭਾਜੀ, ਦੇਖੋ ਹੁਣ ਸਾਰੀ ਤੇ
ਮੂੰਹ ਵਿਹਲਾ ਹੋ ਜਾਏ ਇਹਦਾ ਨਾ।
ਕਿਉਂਕਿ ਇਹਦਾ ਸਾਰੀ ਦਾ ਇੱਕ
ਮੂਹਰਿਓਂ ਮੂੰਹ ਤਾਂ ਖਾਲੀ ਹੋ ਜਵੇ।
ਮੂਹਰੋਂ ਕੱਲ੍ਹ ਮੈਂ ਮਸ਼ੀਨ ਲਾਈ ਸੀ, ਉਹ ਖੜ੍ਹੇ ਆ।
ਸਰ, ਮੂੰਹ ਇਦਾਂ ਨਹੀਂ ਖਾਲੀ ਹੋਣਾ, ਉਹ ਪਿੱਛੋਂ ਤੁਰੀ ਆਉਣੀ ਆ, 2 ਕਿਲੋਮੀਟਰ ਤੱਕ ਇਦਾਂ ਹੀ ਆ। ਇਹ ਕੰਮ ਪਹਿਲਾਂ ਕਰਨ ਵਾਲੇ ਸੀ 2 ਮਹੀਨੇ।
ਹਿਸਾਬ ਨਾਲ ਉਧਰ ਵੀ ਪਾਣੀ ਜਾ ਰਿਹਾ।
ਇਹ ਗੱਲ ਪਤਾ ਕੀ ਹੋ ਜਾਂਦੀ ਹੈ, ਆਪਾਂ ਵੀ ਜਿੱਦਾਂ ਹੁਣ ਦਿੱਕਤ ਆਈ ਤੇ ਆਪਾਂ ਵੀ ਸਾਰੇ ਇਹੀ 2 ਮਹੀਨੇ ਪਹਿਲਾਂ ਮੰਗ
ਭਾਈ, 2 ਮਹੀਨੇ ਪਹਿਲਾਂ ਖਬਰਾਂ ਵੀ ਲਾਈਆਂ, ਜੀਤ ਵਾਲੇ ਵੀ ਆਏ, ਸਾਰਾ ਕੁਝ ਹੋਇਆ।
ਕਾਹਤੋਂ ਨਹੀਂ ਦੇਖਦੇ?
ਅਜੀਤ ਦੀ ਖਬਰ ਦਿਖਾ ਦਿੰਦਾ ਤੁਹਾਨੂੰ ਮੈਂ 2 ਮਹੀਨੇ ਪਹਿਲਾਂ ਦੀ। ਹੈਲੋ।
ਤੁਸੀਂ ਇਹਨੂੰ ਨਾ ਟਾਈਮ ਨਾਲ ਦੇਖੋ, ਇਹ ਚੀਜ਼ਾਂ ਜਿਹੜੀਆਂ ਮਾਰ ਕਰਦੀਆਂ ਨੇ ਆਪਾਂ ਨੂੰ।
ਠੀਕ ਆ ਜੀ।
ਬਿਲਕੁਲ ਹੀ ਹੁਣ ਦਫ਼ਤਰਾਂ 'ਚ ਪਹਿਲਾਂ ਗੱਲਾਂ ਕਰੀ ਜਾਇਆ ਕਰੋ।
ਪਾਣੀ ਘਟਿਆ
ਤੁਸੀਂ ਜੇ ਖਬਰ ਲੱਗੀ ਆ ਤਾਂ ਉਹਨੂੰ
ਇਹਨੂੰ ਟਾਈਮ ਲੱਗਾ ਹੋਊਗਾ।
ਇਹ ਤੁਹਾਨੂੰ ਚਾਹੀਦਾ ਸੀ ਟਾਈਮ ਤੋਂ ਪਹਿਲਾਂ ਤੁਸੀਂ ਇਹਨੂੰ ਖਿੱਚਿਆ ਹੁੰਦਾ। ਤੁਹਾਡੀ ਤਿਆਰੀ ਕੀ ਹੁੰਦੀ ਤੁਹਾਡੀ? ਸਰਕਾਰ ਤੁਹਾਨੂੰ ਕਹਿੰਦੀ ਨਾ ਕਰੋ ਇਹ।
ਆਪਾਂ ਨੂੰ ਕਿਹੜਾ ਵੀ ਆਪਾਂ ਨੂੰ ਪਤਾ ਨਹੀਂ, ਪਤਾ ਵੀ ਸਾਉਣ ਭਾਦੋ ਚ ਬਾਰਿਸ਼ ਹੋਣੀ ਆ, ਬਾਰਿਸ਼ ਹੋਣੀ ਆ, ਜਿੱਦਣ ਜ਼ਿਆਦਾ ਹੋਊਗੀ ਤੇ ਹੋਣਾ ਵੀ ਤੁਹਾਡੀ ਤਿਆਰੀ ਕਾਹਦੀ ਆ?
ਬਾਅਦ ਚ ਕਰਦਾ ਮੈਂ, ਆਏ ਤੇ
ਲੋਕ ਆਪਣੇ ਟੈਕਸ ਤੇ ਤਨਖਾਹਾਂ ਦਿੰਦੇ ਆ, ਇਸੇ ਕਰਕੇ ਦੇ ਰਹੇ ਆ।
ਜਦੋਂ ਇਹ ਬੰਦ ਹੋ ਗਿਆ ਫਿਰ ਖੇਤਾਂ 'ਚ ਪਾਣੀ ਪੈ ਗਿਆ, ਭਰ ਜਾਂਦਾ, ਸਾਰੇ ਖੇਤ ਭਰ ਜਾਂਦੇ ਮਿੰਟ ਮਿੰਟ ਹੀ।
ਤੁਸੀਂ ਕੰਮ ਕਰੋ, ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਸਮਝਦੇ?
ਹੁਣ ਵੀ ਕਰੋ ਇਹਨਾਂ ਨੂੰ ਉਹ ਵੱਡੇ ਵੱਡੇ ਜਿਹੜੇ
ਨਹੀਂ, ਇੱਧਰ ਮਸ਼ੀਨ ਲਾ ਦੇਣੀ, ਇੱਧਰਲੇ ਬੰਨੇ ਟੱਕ ਬੰਨਾ ਹੀ ਕਰ ਦੇਣਾ।
ਇੱਕ ਤਾਂ ਪੁਲ ਰੁਕ ਜਾਂਦਾ ਜਦੋਂ ਪੁਲ।
ਪਾਣੀ ਬਾਅਦ ਚ ਆਇਆ ਵਾ, ਜਿੱਦਣ ਅਸੀਂ ਪਹਿਲਾਂ ਇੱਥੋਂ ਅਜੀਤ ਅਦਾਰਾ ਆਇਆ ਸੀਗਾ।
ਮੇਰੇ ਸਾਥ ਜਿੱਦਾਂ
ਪਿੱਛੇ 18 ਜਨਵਰੀ ਕੇ ਫਰਵਰੀ ਮੈਂ ਵੀ ਖਬਰ ਇਹਦੀ ਪਾਈ ਹੋਈ ਵੀ ਸਾਡੀ ਪੁਲ ਦਾ ਜਿਹੜਾ ਨਿਕਾਸ ਹੋਣ ਵਾਲਾ ਨਹੀਂ।
ਉਹ ਸਹੀ ਹੈ।
ਉਹ ਪੱਟੀ ਵੱਡੀ ਮਸ਼ੀਨ।